ਦੋਸਤੋ, ਜਿਸ ਤਰ੍ਹਾਂ ਕਿ ਅਸੀਂ ਅਕਸਰ ਹੀ ਤੁਹਾਡੀ ਮੁਲਾਕਾਤ ਦੋਰਾਹਾ ਸ਼ਹਿਰ ਦੀਆਂ ਅਹਿਮ ਸ਼ਖਸੀਅਤਾਂ ਨਾਲ ਕਰਵਾਉਂਦੇ ਰਹਿੰਦੇ ਹਾਂ, ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਵਿੱਚ, ਸਮਾਜ ਸੇਵਾ ਦੇ ਖੇਤਰ ਵਿੱਚ, ਸਿੱਖਿਆ ਦੇ ਖੇਤਰ ਵਿੱਚ ਜਾਂ ਰਾਜਨੀਤੀ ਦੇ ਖੇਤਰ ਵਿੱਚ ਅਹਿਮ ਮੱਲਾਂ ਮਾਰੀਆਂ ਹੋਣ ਅਤੇ ਸ਼ਹਿਰ ਦੇ ਵਿਕਾਸ ਵਿੱਚ ਹਿੱਸਾ ਪਾਇਆ ਹੋਵੇ। ਇਸੇ ਕੜੀ ਤਹਿਤ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸ਼ਹਿਰ ਦੇ ਇੱਕ ਰਾਜਨੀਤਿਕ ਸ਼ਖਸੀਅਤ ਨਾਲ, ਜਿਨ੍ਹਾਂ ਦਾ ਨਾਮ ਹੈ ਸਰਦਾਰ ਰਾਮਪ੍ਰਕਾਸ਼ ਸਿੰਘ ਜੀ ਪੱਪੂ। ਲੰਬੜਦਾਰ ਦੇ ਤੌਰ 'ਤੇ ਇਹਨਾਂ ਨੂੰ ਜਾਣਿਆ ਜਾਂਦਾ ਹੈ, ਜੋ ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਦੀ ਸਿਆਸਤ ਵਿੱਚ ਸਰਗਰਮ ਨੇ। ਆਓ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਹਾਡਾ Hak Sach di Awaz ਚੈਨਲ ਉੱਪਰ ਸਵਾਗਤ ਹੈ। ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਬਿਲਕੁਲ ਸਿਰ ਉੱਪਰ ਆ ਚੁੱਕੀਆਂ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ Hak Sach di Awaz ਦੇਖ ਰਹੇ ਚੈਨਲਾਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਗੁਰਦੀਪ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਲੋਕ ਸਭਾ ਦੀਆਂ ਚੋਣਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਜਾ ਰਹੀਆਂ ਨੇ, ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਨੇ ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ, ਇਮਾਨਦਾਰ, ਬੇਦਾਗ ਸ਼ਖਸੀਅਤ ਡਾਕਟਰ ਅਮਰ ਸਿੰਘ ਬੋਪਾਰਾਏ ਸਾਹਿਬ ਨੂੰ ਸਾਡੇ ਵਿੱਚ ਕੈਂਡੀਡੇਟ ਦੇ ਕੇ ਉਤਾਰਿਆ। ਜੇ ਡਾਕਟਰ ਅਮਰ ਸਿੰਘ ਜੀ ਦੀ ਗੱਲ ਕਰੀਏ, ਉਹ ਸਾਡੇ 'ਚ ਪਹਿਲਾਂ ਵੀ 5 ਸਾਲ ਉਹ ਮੈਂਬਰ ਪਾਰਲੀਮੈਂਟ ਦੇ ਤੌਰ 'ਤੇ ਵਿਚਰ ਰਹੇ ਨੇ। ਜੇ ਉਹਨਾਂ ਦੀ ਐਜੂਕੇਸ਼ਨ ਦੀ ਗੱਲ ਕਰੀਏ, ਉਹ ਬੜੇ ਹੀ ਪੜ੍ਹੇ ਲਿਖੇ ਨੇ। ਉਹਨਾਂ ਨੇ MBBS ਦੀ ਪੜ੍ਹਾਈ, ਡਾਕਟਰੀ ਦੀ ਪੜ੍ਹਾਈ ਕੀਤੀ ਹੋਈ ਆ। ਉਸ ਤੋਂ ਬਾਅਦ ਉਹ IAS ਦੀ ਪੜ੍ਹਾਈ ਕਰਕੇ FCI ਦੇ ਵਿੱਚ, ਕੇਂਦਰ ਸਰਕਾਰ ਦੇ ਵਿੱਚ FCI ਦੇ MD ਬਣੇ। ਕਹਿਣ ਤੋਂ ਭਾਵ ਉਹਨਾਂ ਕੋਲ ਬਹੁਤ ਵੱਡਾ ਤਜਰਬਾ, ਪੜ੍ਹੇ ਲਿਖੇ ਨੇ। ਉਹਨਾਂ ਦਾ ਜਿਹੜੀ ਸਾਨੂੰ ਫੂਡ ਸਿਕਿਉਰਿਟੀ ਬਿੱਲ ਕਾਂਗਰਸ ਪਾਰਟੀ ਲਈ ਅਤੀ ਜ਼ਰੂਰੀ ਸੀ, ਉਹ ਲੈ ਕੇ ਆਏ ਸੀ ਸਰਦਾਰ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ, ਉਹਦੇ ਵਿੱਚ ਵੀ ਉਹਨਾਂ ਦਾ ਕਾਫੀ ਵੱਡਾ ਯੋਗਦਾਨ ਆ। ਅਤੇ ਜਿਹੜੀ ਪਿੰਡਾਂ ਦੇ ਵਿੱਚ ਨਰੇਗਾ ਚੱਲ ਰਹੀ ਆ, ਗਰੀਬ ਲੋਕਾਂ ਨੂੰ ਦਿਹਾੜੀ ਕਾਰੋਬਾਰ ਕੰਮ ਮਿਲ ਰਿਹਾ, ਉਹ ਕਾਨੂੰਨ ਬਣਾਉਣ ਦੇ ਵਿੱਚ ਵੀ ਡਾਕਟਰ ਅਮਰ ਸਿੰਘ ਦਾ ਅਹਿਮ ਯੋਗਦਾਨ ਹੈਗਾ। ਕਹਿਣ ਤੋਂ ਭਾਵ ਜਿਹੜੇ ਬਾਕੀ ਦੇ ਕੈਂਡੀਡੇਟ ਨੇ, ਉਹਨਾਂ ਦੇ ਨਾਲੋਂ ਵੱਧ ਪੜ੍ਹੇ ਲਿਖੇ ਵੀ ਨੇ, ਸੂਝਵਾਨ ਵੀ ਨੇ। ਗਰੀਬ ਲੋਕਾਂ ਲਈ, ਕਿਸਾਨੀ ਲਈ, ਕਿਸਾਨ ਭਰਾਵਾਂ ਲਈ, ਵਪਾਰੀਆਂ ਲਈ ਕਾਨੂੰਨ ਬਣਾਉਣ ਦੇ ਬੜੇ ਮਾਹਰ ਨੇ, ਬੜੇ ਸੂਝਵਾਨ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਸਾਡੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੱਥ ਪੰਜਾ, 1 ਨੰਬਰ ਬਟਨ ਮਸ਼ੀਨ ਦੇ ਉੱਪਰ ਜਿਹੜਾ ਬਟਨ ਨੰਬਰ 1 ਆ, ਉਹ 'ਤੇ ਮੋਹਰ ਲਾ ਕੇ ਆਪਾਂ ਉਹਨਾਂ ਨੂੰ ਕਾਮਯਾਬ ਕਰੀਏ, ਤਾਂ ਜੋ ਜਿਹੜਾ ਆਪਣਾ ਦੇਸ਼ ਆ ਹੋਰ ਤਰੱਕੀ ਵੱਲ ਜਾਵੇ। ਸਾਡੇ ਗਰੀਬ ਲੋਕਾਂ ਦੀ ਆਵਾਜ਼ ਬਣ ਕੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਡਾਕਟਰ ਅਮਰ ਸਿੰਘ ਜੀ ਲੋਕ ਸਭਾ ਦੇ ਵਿੱਚ ਬੋਲ ਸਕਣ। ਮੈਂ ਸਾਰਿਆਂ ਨੂੰ ਅਪੀਲ ਕਰਦਾ ਦੁਬਾਰਾ ਤੋਂ ਵੀ ਡਾਕਟਰ ਅਮਰ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਹਾਂਜੀ, ਜਿਸ ਤਰ੍ਹਾਂ ਵੀਰ ਜੀ, ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਡਾਕਟਰ ਅਮਰ ਸਿੰਘ ਬੜੇ ਬੇਦਾਗ ਸ਼ਖਸੀਅਤ ਨੇ, ਬੜੇ ਪੜ੍ਹੇ ਲਿਖੇ ਉਮੀਦਵਾਰ ਨੇ ਅਤੇ ਬੜੇ ਲੰਮੇ ਸਮੇਂ ਤੋਂ ਉਹ ਜੋ ਸਿਆਸਤ ਦੇ ਵਿੱਚ ਸਰਗਰਮ ਨੇ। ਪਰੰਤੂ ਜਿਸ ਤਰ੍ਹਾਂ ਕਿ ਆਮ ਲੋਕਾਂ ਦੀ ਜੋ ਇੱਕ ਸ਼ਿਕਾਇਤ ਰਹੀ ਹੈ ਕਿ ਡਾਕਟਰ ਅਮਰ ਸਿੰਘ ਪਿਛਲੀ ਵਾਰ ਵੋਟਾਂ ਵਿੱਚ ਕਾਮਯਾਬ ਹੋਣ ਤੋਂ ਬਾਅਦ ਸਮਾਜਿਕ ਤੌਰ 'ਤੇ ਘੱਟ ਵਿਚਰੇ ਨੇ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਦੇ ਉੱਪਰ?
ਨਹੀਂ, ਇਹ ਤਾਂ ਦੇਖੋ ਜੀ ਵਿਰੋਧੀ ਧਿਰਾਂ ਦੀਆਂ ਚੱਕੀਆਂ ਹੋਈਆਂ ਗੱਲਾਂ ਨੇ।
ਹਾਂਜੀ।
ਵਿਰੋਧੀ ਧਿਰਾਂ ਨੇ ਕੋਲ ਜਦ ਕੋਈ ਮੁੱਦਾ ਨਹੀਂ ਮਿਲਦਾ, ਉਹ ਕੋਈ ਨਾ ਕੋਈ ਮੁੱਦਾ ਤਾਂ ਉਹਨਾਂ ਨੇ ਕੈਂਡੀਡੇਟ ਦੇ ਉਲਟ ਬੋਲਣਾ ਹੀ ਹੁੰਦਾ। ਪਰ ਡਾਕਟਰ ਅਮਰ ਸਿੰਘ ਜੀ ਸਾਡੇ ਦੋਰਾਹੇ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਬਣਦਾ ਸੀ, ਜਦੋਂ ਉਹਨਾਂ ਨੂੰ ਬੁਲਾਇਆ ਜਾਂਦਾ ਸੀ, ਆਉਂਦੇ ਰਹੇ ਨੇ। ਜਿਸ ਤਰ੍ਹਾਂ ਮੈਂ ਦੋਰਾਹੇ ਸ਼ਹਿਰ ਲਈ ਵੀ ਸਪੈਸ਼ਲ ਤੌਰ 'ਤੇ ਗ੍ਰਾਂਟ ਦੇ ਕੇ ਗਏ ਨੇ। ਸਾਡੇ ਪੈਲ ਹਲਕੇ ਨੂੰ 3.5 ਕਰੋੜ ਦੇ ਲਗਭਗ ਦੀਆਂ ਗ੍ਰਾਂਟਾਂ ਉਹਨਾਂ ਨੇ ਦਿੱਤੀਆਂ ਨੇ। ਕਹਿੰਦਾ ਵੀ ਡਾਕਟਰ ਅਮਰ ਸਿੰਘ ਜਿੱਥੇ ਉਹਨਾਂ ਨੇ ਸਾਡੇ ਪੈਲ ਹਲਕੇ ਦੇ ਵਿੱਚ ਮਤਲਬ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਸਾਡੇ ਪੈਲ ਹਲਕੇ ਦੀ ਤਰੱਕੀ 'ਚ ਯੋਗਦਾਨ ਪਾਇਆ, ਉਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਮੈਂਬਰ ਪਾਰਲੀਮੈਂਟ ਦੇ ਤੌਰ 'ਤੇ ਡਾਕਟਰ ਅਮਰ ਸਿੰਘ ਦੀ, ਰਿਕਾਰਡ ਚੈੱਕ ਕਰੋ, ਲੋਕ ਸਭਾ ਦੇ ਵਿੱਚ ਉਹਨਾਂ ਦੀ ਬਹੁਤ ਭਰਵੀਂ ਹਾਜ਼ਰੀ ਆ। ਕਿਸਾਨੀ ਦੀ ਚਾਹੇ ਗੱਲ ਹੋਵੇ, ਕਿਸਾਨੀ ਦੇ ਮਸਲੇ 'ਤੇ ਲੋਕ ਸਭਾ ਦੇ ਵਿੱਚ ਉਹ ਬੋਲਦੇ ਰਹੇ। ਮੈਂਬਰ ਪਾਰਲੀਮੈਂਟ ਦੇ ਵਿੱਚ ਕਿਸਾਨ ਭਰਾਵਾਂ ਦੀ ਜਦੋਂ BJP ਦੀ ਸਰਕਾਰ ਨੇ ਕਿਸਾਨੀ ਜਿਹੜੇ ਕਾਨੂੰਨ ਲੈ ਕੇ ਆਏ ਸੀ, ਖੇਤੀਬਾੜੀ ਆਰਡੀਨੈਂਸ ਲੈ ਕੇ ਆਏ ਸੀ, ਜਦੋਂ ਕਿਸਾਨਾਂ ਨਾਲ ਧੱਕਾ ਹੋ ਰਿਹਾ ਸੀ, ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਖੜ੍ਹੇ ਨੇ, ਉਹਨਾਂ ਦੇ ਹੱਕ 'ਚ ਬੋਲੇ ਨੇ। ਜੇ ਗੱਲ ਕਰੀਏ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ, ਫਤਿਹਗੜ੍ਹ ਸਾਹਿਬ ਅਤੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ, ਉਹਨੂੰ ਉਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਲੋਕ ਸਭਾ ਦੇ ਵਿੱਚ ਖੜ੍ਹ ਕੇ ਉਹਨਾਂ ਦੀ ਸ਼ਹੀਦੀ ਬਾਰੇ ਦੱਸਿਆ ਵੀ ਦੋਰਾਹੇ ਮਤਲਬ ਫਤਿਹਗੜ੍ਹ ਸਾਹਿਬ ਦੇ ਵਿੱਚ ਕਿੰਨੇ ਛੋਟੇ ਛੋਟੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ। ਕੋਹ ਕੋਹ ਕੇ ਜਦੋਂ ਮੁਗਲ ਸਰਕਾਰ ਦੇ ਸਮੇਂ ਸ਼ਹੀਦ ਹੋਏ ਸੀ, ਪਰ ਉਹਨਾਂ ਨੇ ਜ਼ੁਲਮ ਦੇ ਅੱਗੇ ਹਾਰ ਨਹੀਂ ਮੰਨੀ, ਸ਼ਹੀਦੀਆਂ ਦਿੱਤੀਆਂ ਨੇ। ਮਤਲਬ ਸਾਡੇ ਗਰੀਬ ਲੋਕਾਂ ਲਈ, ਮਜ਼ਲੂਮਾਂ ਲਈ ਉਹ ਸ਼ਹੀਦ ਹੋਈ ਆ। ਉਹਨਾਂ ਦੀ ਸ਼ਹੀਦੀ ਨੂੰ ਵਰਲਡ ਪੱਧਰ 'ਤੇ ਉਹਨਾਂ ਨੇ ਦੱਸਣਾ ਕੀਤਾ, ਤਾਂ ਜਿਹੜੇ ਉੱਥੇ ਲੋਕ ਸਭਾ ਦੇ ਵਿੱਚ ਲੋਕ ਬੈਠੇ ਸੀ ਉਦੋਂ ਦੇ ਮਤਲਬ ਮੈਂਬਰ ਪਾਰਲੀਮੈਂਟ, ਉਹ ਇਹਨਾਂ ਦੀ ਮਤਲਬ ਸ਼ਹੀਦੀ ਦੇ ਬਾਰੇ ਜਦ ਇਹਨਾਂ ਨੇ ਦੱਸਿਆ, ਲੋਕ ਸੁਣ ਕੇ ਹੈਰਾਨ ਹੋ ਗਏ ਸੀ ਵੀ ਪੰਜਾਬ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਏਡੀ ਵੱਡੀ ਸ਼ਹੀਦੀ ਹੋਈ ਆ ਕਿ ਉਹ ਲੋਕ ਜਿਹੜੇ ਮਤਲਬ ਸਾਊਥ ਸਾਈਡ ਦੇ ਲੋਕ ਸੀ, ਉਹ ਅਦਰ ਸਟੇਟ ਦੇ ਲੋਕ ਸੀ, ਉਹਨਾਂ ਨੂੰ ਉਹਦੇ ਬਾਰੇ ਨਹੀਂ ਪਤਾ ਸੀ। ਡਾਕਟਰ ਅਮਰ ਸਿੰਘ ਨੇ ਉਹਨਾਂ ਨੇ ਬਹੁਤ ਜ਼ੋਰ ਸ਼ੋਰ ਨਾਲ ਉਹਨਾਂ ਨੂੰ ਦੱਸਿਆ। ਜੇ ਗੱਲ ਕਰੀਏ ਕਿਸਾਨਾਂ ਦੀ, ਉਹਦੇ ਬਾਰੇ ਵੀ ਉਹ ਲੋਕ ਸਭਾ 'ਚ ਬੋਲੇ ਨੇ। ਜੇ ਗੱਲ ਕਰੀਏ ਐਜੂਕੇਸ਼ਨ ਦੇ, ਗਰੀਬ ਲੋਕਾਂ ਦੀ ਐਜੂਕੇਸ਼ਨ ਦੀ, ਉਹਦੇ ਬਾਰੇ ਵੀ ਬੋਲੇ ਨੇ। ਜੇ ਅਵਾਰਾ ਪਸ਼ੂਆਂ ਦੀ ਗੱਲ ਕਰਦੇ ਹਾਂ, ਗਊਆਂ ਦੀ ਗੱਲ ਕਰਦੇ ਸੀ, ਉਹਦੇ ਬਾਰੇ ਬੋਲੇ ਨੇ। ਜੇ ਮੈਂ ਗੱਲ ਕਰਾਂ, ਸਾਡੇ ਦੋਰਾਹੇ ਸ਼ਹਿਰ ਦੇ ਵਿੱਚ ਬਹੁਤ ਭਾਰੀ ਸਮੱਸਿਆ ਰੇਲਵੇ ਰੋਡ ਦੇ ਉੱਤੇ ਪੁਲ ਬਣਨ ਦੀ ਸੀ ਨਹਿਰ ਦੇ ਨੇੜੇ, ਜੋ ਕਿ ਦੱਖਣੀ ਬਾਈਪਾਸ ਆ, ਉਹਦੇ 'ਤੇ ਉਹਨਾਂ ਨੇ ਕਾਫੀ ਵਾਰ ਬੋਲੇ ਅਤੇ ਉਹ ਮਤਲਬ ਲੋਕ ਸਭਾ ਦੇ ਵਿੱਚ ਉਹਨਾਂ ਨੇ ਪਿਛਲੇ ਸਮੇਂ ਉਹ ਦੱਸਣਾ ਕੀਤਾ ਸੀ ਡਾਕਟਰ ਅਮਰ ਸਿੰਘ ਜੀ ਨੇ ਵੀ 72 ਕਰੋੜ ਰੁਪਈਆ ਪੁਲ ਲਈ ਵੀ ਪਾਸ ਕਰਾ ਕੇ ਲੈ ਕੇ ਆਏ ਨੇ। ਕਹਿਣ ਤੋਂ ਭਾਵ ਜੇ ਆਪਾਂ ਗੱਲ ਕਰੀਏ ਵੀ ਮੈਂਬਰ ਪਾਰਲੀਮੈਂਟ ਦੇ ਬਹੁਤ ਜ਼ਿਆਦਾ ਰੁਝੇਵੇਂ ਹੁੰਦੇ ਨੇ ਅਤੇ ਉਹਨਾਂ ਦੀ ਲੋਕ ਸਭਾ ਦੇ ਵਿੱਚ ਵੀ ਹਾਜ਼ਰੀ ਦੀ, ਮੈਂ ਇਹ ਨਹੀਂ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਵਿੱਚ ਸਦਾ ਹੀ ਵਿਚਰਦੇ ਰਹਿਣ, ਮੈਂ ਤਾਂ ਇਹ ਬੇਨਤੀ ਕਰੂੰਗਾ, ਪਰ ਜਿਹੜੇ ਕੰਮ ਲਈ ਉਹਨਾਂ ਨੂੰ ਚੁਣਿਆ ਜਾਂਦਾ, ਜਿਹੜੇ ਕੰਮ ਲਈ ਉਹਨਾਂ ਨੂੰ ਚੁਣਿਆ ਗਿਆ ਸੀ, ਉਹ ਉਹਨਾਂ ਨੇ ਆਪਣੀ ਡਿਊਟੀ ਬਾਖੂਬੀ ਨਿਭਾਈ ਆ। ਸਾਡੇ ਲੋਕ ਮਸਲੇ ਤੀ, ਸਾਡੇ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ ਜਿਹੜੇ ਮਸਲੇ ਸੀ, ਉਹ ਬੜੇ ਮਤਲਬ ਉਹਨਾਂ ਨੇ ਜ਼ੋਰ ਨਾਲ ਉੱਥੇ ਉਠਾਏ ਨੇ, ਜਿਸ ਕਾਰਨ ਸਰਹੰਦ ਦੇ ਰੇਲਵੇ ਸਟੇਸ਼ਨ ਦੀ ਨੁਹਾਰ ਬਦਲੀ ਗਈ ਆ ਅਤੇ ਸਾਡੇ ਲੋਕ ਸਭਾ ਹਲਕੇ ਨੂੰ ਸਾਰੇ ਨੂੰ ਹੀ ਵੱਧ ਤੋਂ ਵੱਧ ਉਹ ਗ੍ਰਾਂਟਾਂ ਲੈ ਕੇ ਆਏ ਨੇ। ਭਾਵੇਂ ਉਸ ਸਮੇਂ ਦੇ ਵਿੱਚ ਇੱਕ ਭਿਆਨਕ ਸਮਾਂ ਆਇਆ, ਉਸ ਦੌਰਾਨ ਮਹਾਂਮਾਰੀ ਆਈ ਸੀ ਕਰੋਨਾ ਨਾਂ ਦੀ, ਉਦੋਂ ਵੀ ਮਤਲਬ ਉਹ 2 ਸਾਲ ਲਈ ਫੰਡ ਰੋਕੇ ਗਏ ਸੀ, ਪਰ ਡਾਕਟਰ ਅਮਰ ਸਿੰਘ ਨੇ ਸਮੇਂ-ਸਮੇਂ 'ਤੇ ਸਾਡੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਭਰਵੀਂ ਹਾਜ਼ਰੀ ਵੀ ਲਵਾਈ ਆ। ਅਤੇ ਕਹਿਣ ਤੋਂ ਭਾਵ ਜਿਹੜੇ ਉਹਨਾਂ ਨੇ ਲੋਕ ਸਭਾ ਹਲਕੇ ਦੇ, ਪੰਜਾਬ ਦੇ ਕਿਸਾਨੀ ਦੇ, ਵਪਾਰੀਆਂ ਦੇ, ਗਰੀਬਾਂ ਦੇ, ਮਜ਼ਦੂਰਾਂ ਦੇ, ਬੇਰੁਜ਼ਗਾਰਾਂ ਦੇ ਮਸਲੇ ਚੱਕੇ ਨੇ, ਉਹ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਨਾਲ ਉਹਨਾਂ ਨੇ ਚੱਕੇ ਨੇ। ਲੋਕ ਸਭਾ ਦੇ ਵਿੱਚ ਉਹਨਾਂ ਨੇ ਹਰ ਸਮੇਂ ਹਰ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ।
ਹਾਂਜੀ ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਧਰਮ ਅਤੇ ਰਾਜਨੀਤੀ ਦਾ ਡੂੰਘਾ ਸੰਬੰਧ ਹੈ, ਜ਼ਿਆਦਾਤਰ ਜੋ ਰਾਜਨੀਤਿਕ ਪਾਰਟੀਆਂ ਨੇ ਧਰਮ ਦਾ ਆਸਰਾ ਲੈ ਕੇ ਰਾਜਨੀਤੀ ਕਰਦੀਆਂ ਨੇ, ਅਤੇ ਕਾਂਗਰਸ ਪਾਰਟੀ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਰਿਹਾ ਕਿ ਧਾਰਮਿਕ ਜੋ ਕਾਂਗਰਸ ਪਾਰਟੀ ਆ, ਇੱਕ ਸੈਕੂਲਰ ਧਰਮ ਨਿਰਪੱਖ ਪਾਰਟੀ ਹੈ। ਅਤੇ ਤੁਹਾਨੂੰ ਕੀ ਲੱਗਦਾ ਹੈ, ਜਿਸ ਤਰ੍ਹਾਂ ਕਿ ਹੁਣ ਕੇਂਦਰ ਸਰਕਾਰ ਵੱਲੋਂ ਧਰਮ ਦੇ ਉੱਪਰ ਸਿਆਸਤ ਕੀਤੀ ਜਾਂਦੀ ਰਹੀ ਹੈ ਜਾਂ ਕੀਤੀ ਜਾ ਰਹੀ ਹੈ, ਲੋਕਾਂ ਦੀਆਂ ਵੋਟਾਂ ਨੂੰ ਧਰਮ ਦੇ ਨਾਂ ਦੇ ਉੱਪਰ ਪੋਲਰਾਈਜ਼ ਕੀਤਾ ਜਾਂਦਾ ਹੈ, ਕਾਂਗਰਸ ਕਿਹਨਾਂ ਮੁੱਦਿਆਂ ਨੂੰ ਲੈ ਕੇ, ਕਿਸ ਏਜੰਡੇ ਨੂੰ ਲੈ ਕੇ ਇਸ ਵਾਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਉਤਰ ਰਹੀ ਹੈ?
ਦੇਖੋ ਗੁਰਦੀਪ ਸਿੰਘ ਜੀ, ਮੈਂ ਗੱਲ ਕਰਨੀ ਚਾਹੂੰਗਾ ਵੀ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਨੇ ਕੁਛ ਧਰਮ ਦੇ ਨਾਂ 'ਤੇ ਬੜੀ ਗਲਤ ਰਾਜਨੀਤੀ ਕਰ ਰਹੀਆਂ ਨੇ, ਬਹੁਤ ਮਾੜੀ ਗੱਲ ਆ।
ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਉਹ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਭਾਵੇਂ ਉਹ ਹਿੰਦੂ ਹੋਣ, ਭਾਵੇਂ ਸਿੱਖ ਹੋਵੇ, ਭਾਵੇਂ ਈਸਾਈ ਹੋਵੇ, ਭਾਵੇਂ ਮੁਸਲਮਾਨ ਹੋਵੇ। ਕਹਿਣ ਤੋਂ ਭਾਵ ਇਨਸਾਨ ਜਿਹੜਾ ਸਾਡੇ ਦੇਸ਼ ਦੇ ਵਿੱਚ ਵੱਸਦੇ ਨੇ, ਕਿਸੇ ਵੀ ਪਾਰਟੀ ਨਾਲ, ਧਰਮ ਨਾਲ ਸੰਬੰਧ ਰੱਖਦੇ ਹੋਣ, ਸਰਕਾਰਾਂ ਨੇ ਸਭ ਦੀ ਤਰੱਕੀ ਦੀ ਗੱਲ ਕਰਨੀ ਹੁੰਦੀ ਆ, ਸਰਕਾਰਾਂ ਨੇ ਸਭ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੁੰਦੀ ਆ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਜਿਹੜੀਆਂ ਸਰਕਾਰਾਂ ਕਿਸੇ ਇੱਕ ਧਰਮ ਨੂੰ ਲੈ ਕੇ ਅੱਗੇ ਚੱਲਦੀਆਂ ਨੇ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ। ਜੇ ਮੈਂ ਗੱਲ ਕਰਾਂ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ। ਕਾਂਗਰਸ ਪਾਰਟੀ ਗਰੀਬਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੀ ਗੱਲ ਕਰਦੀ ਆ। ਕਾਂਗਰਸ ਪਾਰਟੀ ਚੰਗੀ ਐਜੂਕੇਸ਼ਨ ਦੀ ਗੱਲ ਕਰਦੀ ਆ। ਤਾਂ ਕਾਂਗਰਸ ਪਾਰਟੀ ਆ ਜਿਹੜੀ ਸਾਡੇ ਗਰੀਬਾਂ ਦੇ ਪੜ੍ਹੇ ਲਿਖੇ ਬੇਰੁਜ਼ਗਾਰ ਬੱਚੇ ਫਿਰਦੇ ਨੇ, ਉਹਨਾਂ ਦੇ ਰੁਜ਼ਗਾਰ ਦੀ ਗੱਲ ਕਰਦੀ ਆ। ਕਾਂਗਰਸ ਪਾਰਟੀ ਕਹਿਣ ਤੋਂ ਭਾਵ ਦੇਸ਼ ਦੀ ਤਰੱਕੀ ਦੀ ਗੱਲ ਕਰਦੀ ਆ, ਖੁਸ਼ਹਾਲੀ ਦੀ ਗੱਲ ਕਰਦੀ ਆ ਅਤੇ ਇਹ ਕਿਸੇ ਵੀ ਇੱਕ ਇੱਕ ਵਿਸ਼ੇਸ਼ ਧਰਮ ਦੇ ਨਾਂ ਦੀ ਗੱਲ ਨਹੀਂ ਕਰਦੀ। ਉਹ ਸਾਰੇ ਧਰਮਾਂ ਨੂੰ, ਚਾਹੇ ਉਹ ਹਿੰਦੂ ਨੇ, ਚਾਹੇ ਉਹ ਸਿੱਖ ਨੇ, ਚਾਹੇ ਮੁਸਲਮਾਨ ਨੇ, ਚਾਹੇ ਈਸਾਈ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਦੀ, ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਆ। ਮੈਂ ਇਹੀ ਬੇਨਤੀ ਕਰਦਾ ਵੀ ਕਾਂਗਰਸ ਪਾਰਟੀ ਦਾ ਵੱਧ ਤੋਂ ਵੱਧ ਸਾਥ ਦਈਏ, ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਜਿਤਾਈਏ।
ਹਾਂਜੀ ਵੀਰ ਜੀ, ਕਿਸ ਤਰ੍ਹਾਂ ਲੱਗਦਾ ਕਿ ਜੋ ਚੋਣ ਨਤੀਜੇ ਨੇ ਭਾਰਤ ਦੇ ਵਿੱਚ ਕਿਸ ਤਰ੍ਹਾਂ ਰਹਿਣਗੇ, ਤੁਹਾਡੀ ਕੀ ਜੱਜਮੈਂਟ ਹੈ ਇਸ ਬਾਰੇ?
ਦੇਖੋ ਜੀ, ਇਹ ਤਾਂ ਸਾਰੇ ਚੈਨਲਾਂ 'ਤੇ ਗੱਲ ਅੱਜ ਚੱਲਦੀ ਆ ਵੀ ਜਿਹੜਾ ਕਾਂਗਰਸ ਪਾਰਟੀ ਆ ਕਾਫੀ ਗਰੋਥ ਕਰ ਰਹੀ ਆ, ਕਾਫੀ ਉੱਪਰ ਆ ਰਹੀ ਆ। ਅਤੇ ਜੇ ਪੰਜਾਬ ਦੇ ਵਿੱਚ ਵੀ ਗੱਲ ਕਰਦੇ ਹਾਂ ਅਸੀਂ, ਮੈਨੂੰ ਤਾਂ ਲੱਗਦਾ ਨਹੀਂ ਵੀ ਮਤਲਬ BJP ਨੂੰ ਜਾਂ ਕਿਸੇ ਹੋਰ ਪਾਰਟੀ ਨੂੰ ਕੋਈ ਸੀਟ ਮਿਲੂਗੀ। ਮੈਨੂੰ ਤਾਂ ਇਹੀ ਲੱਗਦਾ ਵੀ ਕਾਂਗਰਸ ਪਾਰਟੀ ਬਹੁਤ ਭਾਰੀ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਆ ਰਹੀ ਆ। ਪੰਜਾਬ ਦੇ ਨਾਲ ਨਾਲ ਉਹ ਦੇਸ਼ ਦੇ ਵਿੱਚ ਵੀ ਸਰਕਾਰ ਬਣਾਉਣ ਦੀ ਸਥਿਤੀ 'ਚ ਆ ਰਹੀ ਆ। ਕਾਂਗਰਸ ਪਾਰਟੀ ਵੱਡੀ ਪਾਰਟੀ ਬਣ ਕੇ ਉੱਭਰ ਰਹੀ ਆ। ਆਪਾਂ ਇਹਦਾ ਸਾਥ ਦਈਏ।